ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ ਅੱਜ PRTC ਅਤੇ ਪਨਬਸ ਦੇ ਵੱਲੋਂ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ। ਉਸੇ ਦੇ ਤਹਿਤ ਅੱਜ ਡਿਪੂ ਜਿਹੜੇ ਨੇ ਬੰਦ ਕਰਨ ਦੇ ਐਲਾਨ ਕੀਤੇ ਗਏ ਸਨ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਸਰਕਾਰ ਦੇ ਵੱਲੋਂ ਜੋ ਪਨਬਸ ਦੇ ਵਿੱਚ ਟੈਂਡਰ ਖੋਲ੍ਹੇ ਜਾਣ ਦੀ ਗੱਲ ਆਖੀ ਸੀ, ਉਸ ਦੀ ਜੋ ਤਰੀਕ ਹੈ ਉਸ ਨੂੰ ਮੁਲਤਵੀ ਕਰਕੇ 28 ਤਰੀਕ ਵਿੱਚ ਤਬਦੀਲ ਕਰ ਦਿੱਤਾ ਗਿਆ। ਹਾਲਾਂਕਿ PRTC ਦੇ ਲਈ ਹਾਲੇ ਤੱਕ ਕੋਈ ਵੀ ਅਧਿਕਾਰਿਕ ਤੌਰ ਤੇ ਚਿੱਠੀ ਪੱਤਰ ਨਹੀਂ ਭੇਜਿਆ ਗਿਆ। ਸੋ PRTC ਵਾਲਿਆਂ ਦੇ ਕਹਿਣ ਮੁਤਾਬਕ ਉਹਨਾਂ ਦੀ ਹੜਤਾਲ ਜਾਰੀ ਹੈ ਤੇ ਸਰਕਾਰ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਇਹ ਹੜਤਾਲ ਜਾਰੀ ਰਹੇਗੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸੀਐਮ ਦੀ ਕੋਠੀ ਦਾ ਘਿਰਾਵ ਵੀ ਕੀਤਾ ਜਾਵੇਗਾ। ਸਿੱਧੇ ਤੌਰ ਦੇ ਉੱਪਰ ਮੁਲਾਜ਼ਮਾਂ ਦੇ ਵੱਲੋਂ ਇਹ ਆਰੋਪ ਲਗਾਏ ਗਏ ਨੇ ਕਿ ਸਰਕਾਰ ਨਿੱਜੀ ਬੱਸਾਂ ਦੇ ਲਈ ਟੈਂਡਰ ਖੋਲ੍ਹ ਕੇ ਸਰਕਾਰੀ ਖਜ਼ਾਨੇ ਜਿਹੜੇ ਨੇ ਉਹਨਾਂ ਦਾ ਨੁਕਸਾਨ ਕਰ ਰਹੀ ਹੈ। ਉਹਨਾਂ ਕਿਹਾ ਕਿ ਸਾਨੂੰ ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹਨ। ਇਹ ਜੋ ਟੈਂਡਰ ਨੇ ਕਿਲੋਮੀਟਰ ਸਕੀਮ ਦੇ, ਇਹ ਬਿਲਕੁਲ ਹੀ ਕੈਂਸਲ ਚਾਹੀਦੇ ਹਨ, ਨਹੀਂ ਤਾਂ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਵੇਗਾ।
ਹੜਤਾਲ ਦਾ ਐਲਾਨ ਕੀਤਾ ਗਿਆ ਸੀਗਾ ਤਾਂ ਕੀ ਹੁਣ ਤੱਕ ਗੱਲਬਾਤ ਹੋਈ ਹੈ?
ਬਿਲਕੁਲ ਜੀ, ਅੱਜ ਅਸੀਂ ਹੜਤਾਲ ਦਾ ਐਲਾਨ ਕੀਤਾ ਸੀਗਾ ਪਿਛਲੇ ਦਿਨ, ਕਿਉਂਕਿ ਸਰਕਾਰ ਵਾਰ-ਵਾਰ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਆ। ਕਿਉਂਕਿ ਉਹਨੂੰ ਪਿਛਲੇ ਦਿਨੀ ਵੀ ਅਸੀਂ ਟੈਂਡਰ ਖੋਲ੍ਹਿਆ ਸੀ, ਉਦੋਂ ਵੀ ਅਸੀਂ ਪ੍ਰੋਟੈਸਟ ਕੀਤਾ ਸੀ, ਸਰਕਾਰ ਨੇ ਮੁਲਤਵੀ ਕਰ ਦਿੱਤਾ। ਅੱਜ ਵੀ ਅਸੀਂ ਪ੍ਰੋਟੈਸਟ ਰੱਖਿਆ ਸੀ, 12 ਵਜੇ ਬੱਸਾਂ ਬੰਦ ਕਰਨੀਆਂ, ਪਰ ਸਰਕਾਰ ਨੇ ਹੁਣ ਫੇਰ ਪਨਬੱਸ ਦਾ ਟੈਂਡਰ ਜਿਹੜਾ ਮੁਲਤਵੀ ਕਰਕੇ 28 ਤਰੀਕ ਦੇ ਦਿੱਤੀ ਆ, ਪਰ PRTC ਦਾ ਟੈਂਡਰ ਅਜੇ ਤੱਕ ਕੈਂਸਲ ਨਹੀਂ ਕੀਤਾ ਉਹਨਾਂ ਨੇ। ਜਿੰਨਾ ਚਿਰ ਕੋਈ ਸਾਡੀ ਲੈਟਰ ਜਾਰੀ ਨਹੀਂ ਕਰਦੇ ਜਾਂ PRTC ਦਾ ਟੈਂਡਰ ਕੈਂਸਲ ਨਹੀਂ ਕਰਦੇ, ਅਸੀਂ ਹੋਰ 15-20 ਮਿੰਟ ਤੱਕ ਸਾਰੇ ਪੰਜਾਬ 'ਚ ਬੱਸਾਂ ਬੰਦ ਕਰ ਦੇਣੀਆਂ, ਡਿਪੂ ਸਾਡੇ ਬੰਦ ਹੋ ਜਾਣੇ ਆ। ਕਿਉਂਕਿ ਅਜੇ ਸਰਕਾਰ ਨਾਲ ਮੀਟਿੰਗ ਵੀ ਚੱਲ ਰਹੀ ਆ ਔਰ ਕਲੀਅਰ ਵੀ ਕਰ ਰਹੇ ਆ। ਸਰਕਾਰ ਨੂੰ ਅਸੀਂ ਵਾਰ-ਵਾਰ ਮੰਗ ਕਰ ਰਹੇ ਆ ਵੀ ਕਿਲੋਮੀਟਰ ਸਕੀਮ ਬੱਸਾਂ ਨਾ ਪਾਈਆਂ ਜਾਣ, ਕਿਉਂਕਿ ਸਰਕਾਰ ਨੂੰ ਅਸੀਂ ਇਹਦੇ ਅੰਕੜੇ ਕੱਢ ਕੇ ਦਿੱਤੇ ਹੋਏ ਆ ਵੀ ਇਹ ਘਾਟੇਵੰਦ ਸੌਦਾ ਹੈ। ਪਤਾ ਨਹੀਂ ਸਰਕਾਰ ਕਿਹੜੀ ਮਨਸ਼ਾ ਲੈ ਕੇ ਕਿਲੋਮੀਟਰ ਸਕੀਮ ਬੱਸਾਂ ਪਾਉਣੀ ਚਾਹੁੰਦੀ ਆ। ਅਸੀਂ ਵਾਰ-ਵਾਰ ਸਰਕਾਰ ਤੋਂ ਮੰਗ ਕਰਦੇ ਹਾਂ, ਮਹਿਕਮੇ ਦੇ ਵਿੱਚ ਘੱਟੋ ਘੱਟ 10,000 ਨਵੀਂ ਬੱਸ ਪਾਈ ਜਾਵੇ ਔਰ ਜਿੰਨੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਿਆ ਕੀਤਾ ਜਾਵੇ ਔਰ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਪਰ ਸਰਕਾਰ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੀ, ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ ਬੜ੍ਹਾਵਾ ਦੇਣ ਲਈ ਕਿਲੋਮੀਟਰ ਸਕੀਮ ਬੱਸਾਂ ਦਾ ਜ਼ੋਰ ਦੇ ਰਹੀ ਆ, ਉਹਨਾਂ ਨੂੰ ਟੈਂਡਰ ਦੇ ਰਹੀ ਆ ਵਾਰ-ਵਾਰ ਕਾਰਪੋਰੇਟਰ ਘਰਾਣਿਆਂ ਨੂੰ। ਜਿੰਨੇ ਸਾਡੇ ਡਿਪਾਰਟਮੈਂਟ ਦੇ ਵਿੱਚ ਲਾ ਲਓ, ਜਿੰਨੀ ਪਬਲਿਕ ਫ੍ਰੀ ਸਫ਼ਰ ਸਹੂਲਤ ਲੈਂਦੀ ਆ, ਉਹ ਸਾਰਾ ਖਤਮ ਹੋ ਜਾਏਗਾ ਜੇਕਰ ਸਰਕਾਰ ਕਿਲੋਮੀਟਰ ਸਕੀਮ ਬੱਸਾਂ ਪਾਉਣਾ ਚਾਹੁੰਦੀ ਆ। ਅਸੀਂ ਇਹ ਵਾਰ-ਵਾਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਮਹਿਕਮੇ ਦੇ ਵਿੱਚ ਘੱਟੋ ਘੱਟ 10,000 ਬੱਸ ਪਾ ਕੇ ਆਮ ਪਬਲਿਕ ਨੂੰ ਰੁਜ਼ਗਾਰ ਦੇਵੇ ਔਰ ਜਿੰਨੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ ਜਾਵੇ।
ਸਵੇਰ ਦੀ ਮੀਟਿੰਗ ਚੱਲਦੀ ਪਈ, ਹੁਣ ਕੀ ਦਿੱਤਾ, ਹੁਣ ਤੱਕ ਸਿੱਟਾ ਨਿਕਲਿਆ?
ਹੁਣ ਤੱਕ ਇਹੀ ਸਿੱਟਾ ਨਿਕਲਿਆ ਵੀ ਪਨਬੱਸ ਦਾ ਜਿਹੜਾ ਟੈਂਡਰ ਉਹਨਾਂ ਕੈਂਸਲ ਨਹੀਂ ਕੀਤਾ, ਉਹਨੂੰ ਮੁਲਤਵੀ ਕਰ ਦਿੱਤਾ ਗਿਆ 28 ਤਰੀਕ ਤੱਕ। ਔਰ PRTC ਦਾ ਜਿਹੜਾ ਟੈਂਡਰ ਸਧਾਰਨ ਬੱਸਾਂ ਦਾ ਲਾਇਆ, ਉਹਨੂੰ ਅਜੇ ਤੱਕ ਕੈਂਸਲ ਨਹੀਂ ਕੀਤਾ ਗਿਆ, ਕਿਉਂਕਿ ਸਾਡੀ ਸੂਬਾ ਕਮੇਟੀ ਦੀ ਇਹੀ ਮੈਸੇਜ ਔਰ ਕਾਲ ਆ, ਜਿੰਨਾ ਚਿਰ ਉਹ ਕੈਂਸਲ ਨਹੀਂ ਕਰਦੇ, ਓਨਾ ਚਿਰ ਤੁਸੀਂ ਡਿਪੂ ਬੰਦ ਕਰ ਦਿਓ। ਜਿੰਨਾ ਚਿਰ ਉਹ ਲੈਟਰ ਨਹੀਂ ਕੱਢਦੇ, ਓਨਾ ਚਿਰ ਡਿਪੂ ਨਹੀਂ ਖੋਲ੍ਹੇ ਜਾਣਗੇ।
ਕਿੰਨਾ ਚਿਰ ਹੋਰ
ਆਸ਼ਵਾਸਨ ਮਿਲਦਾ ਹੈਗਾ ਤੇ ਰੱਦ ਨਹੀਂ ਹੁੰਦਾ, ਪੋਸਟਪੋਨ
ਪੋਸਟਪੋਨ ਕਰਦੇ ਆ, ਪਰ ਅਸੀਂ ਬਾਰ-ਬਾਰ ਸਰਕਾਰ ਤੋਂ ਇਹ ਮੰਗ ਕਰਦੇ ਵੀ ਇਹਨੂੰ ਕੈਂਸਲ ਕੀਤਾ ਜਾਵੇ, ਪਰ ਸਰਕਾਰ ਦੀ ਪਤਾ ਨਹੀਂ ਕੀ ਮਨਸ਼ਾ ਹੈ, ਕਿਉਂ ਸਰਕਾਰ ਰੁਜ਼ਗਾਰ ਖੋਹਣਾ ਚਾਹੁੰਦੀ ਆ ਤੇ ਕਾਰਪੋਰੇਟ ਘਰਾਣਿਆਂ ਦੇ ਇਹਨਾਂ ਨੂੰ ਮਹਿਕਮੇ ਨੂੰ ਦੇਣਾ ਚਾਹੁੰਦੀ ਆ।
ਕਿੰਨਾ ਚਿਰ ਹੋਰ ਸਮਾਂ ਤੁਸੀਂ ਵੇਟ ਕਰੋਗੇ ਤੇ ਉਸ ਤੋਂ ਬਾਅਦ ਜਿਹੜੇ ਬੰਦ ਉਹ ਇਕੱਲਾ PRTC ਬੱਸ ਹੋਣਗੇ ਕਿ ਪੰਜਾਬ ਰੋਡਵੇਜ਼?
ਬਿਲਕੁਲ ਜੀ, PRTC ਔਰ ਪਨਬੱਸ ਦੀਆਂ ਸਾਰੀਆਂ ਬੱਸਾਂ ਬੰਦ ਹੋਣਗੀਆਂ। ਸਿਰਫ ਅਸੀਂ 15 ਮਿੰਟ ਤੱਕ ਵੇਟ ਕਰਨੀ ਆ। ਜੇ ਲੈਟਰ ਕੱਢਦੇ ਆ, ਨਹੀਂ ਤੇ ਉਸ ਤੋਂ ਬਾਅਦ ਅਸੀਂ ਡਿਪੂ ਬੰਦ ਕਰ ਦੇਣੇ ਆ।
ਹਰ ਵਾਰ ਪ੍ਰੋਟੈਸਟ ਹੁੰਦਾ ਹੈ, ਧਰਨਾ ਲੱਗਦਾ, ਲੋਕ ਵੀ ਖੱਜਲ ਹੁੰਦੇ, ਤੁਸੀਂ ਵੀ ਕੰਮ ਕਾਰ ਬੰਦ ਕਰਕੇ ਬੈਠੇ ਹੁੰਦੇ ਹੋ।
ਬਿਲਕੁਲ ਜੀ, ਸਰਕਾਰ ਜਾਣ ਬੁੱਝ ਕੇ ਵਾਰ-ਵਾਰ ਸਾਨੂੰ ਵੀ ਪਰੇਸ਼ਾਨ ਕਰ ਰਹੀ ਆ ਔਰ ਕੰਮ ਕਰਨ ਤੋਂ ਔਰ ਆਮ ਪਬਲਿਕ ਨੂੰ ਵੀ ਅਸੀਂ ਕਹਾਂਗੇ ਸਰਕਾਰ ਪਰੇਸ਼ਾਨ ਕਰਦੀ। ਜਦੋਂ ਅਸੀਂ ਇੱਕ ਵਾਰ ਅੰਕੜੇ ਕੱਢ ਕੇ ਦਿੱਤੇ ਸਰਕਾਰ ਨੂੰ ਵੀ ਇਹ ਘਾਟੇਵੰਦ ਸੌਦਾ, ਪਤਾ ਨਹੀਂ ਸਰਕਾਰ ਬਾਰ-ਬਾਰ ਕਿਉਂ ਉਲਝਾਉਣਾ ਚਾਹੁੰਦੀ ਆ। ਜਿਹੜੀਆਂ ਸਾਡੀਆਂ ਆਪਣੀਆਂ ਪਰਸਨਲ ਮੰਗਾਂ, ਉਹਨਾਂ ਤੋਂ ਵੀ ਸਾਡਾ ਧਿਆਨ ਭਟਕਾਉਂਦੀ ਆ। ਇਸ ਕਰਕੇ ਅਸੀਂ ਵਾਰ-ਵਾਰ ਮੰਗ ਕਰਦੇ ਹਾਂ ਵੀ ਜਿੰਨੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਜਿੰਨੀਆਂ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਸਾਰੀਆਂ ਰੱਦ ਕੀਤੀਆਂ ਜਾਵੇ।
ਕੁਝ ਦਿਨ ਪਹਿਲਾਂ ਤੁਸੀਂ
Bureau report, On Point.